ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬੱਛੀ ਦਿਖਾਉਣੀ ਐਚ ਐਫ ਦੀ ਸੇਲ ਆ, ਰੇਟ ਡਿਟੇਲ ਬਾਈ ਤੋਂ ਪੁੱਛਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਢਿੱਲੋਂ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਮੇਰਾ ਨਾਮ ਹੈਗਾ ਵੀਰੇ ਡੈਂਪਲ, ਪਿੰਡ ਫਰਵਾਹੀ, ਨੇੜੇ ਆਪਾਂ ਨੂੰ ਹੈਗਾ ਕਾਤਰੋਂ, ਮਲੇਰਕੋਟਲਾ ਉੱਧਰੋਂ,
ਜੀ ਜੀ, ਜ਼ਿਲ੍ਹਾ ਆਪਾਂ ਨੂੰ ਪੈ ਗਿਆ ਜੀ।
ਸੰਗਰੂਰ ਵੀਰੇ।
ਮੋਬਾਈਲ ਨੰਬਰ ਆਪਣਾ ਜੀ
ਅਠਾਨਵੇਂ ਪੰਜ ਸੌ ਪਚਵੰਜਾ ਵੀਹ ਚਾਰ ਸੌ ਚੁਤਾਲੀ ਢਿੱਲੋਂ,
ਅਠਾਨਵੇਂ ਪੰਜ ਸੌ ਪਚਵੰਜਾ ਵੀਹ ਚਾਰ ਸੌ ਚੁਤਾਲੀ।
ਵੀਹ ਚਾਰ ਸੌ ਚੁਤਾਲੀ। ਹਾਂਜੀ,
ਜਿਹੜੇ ਆਪਾਂ ਬੱਛੀ ਦੇਖ ਰਹੇ ਹਾਂ, ਕਿੰਨੀ ਕੁ ਉਮਰ ਦੀ ਹੈ ਇਹ?
ਇਹ ਬਾਈ ਦੋ ਦੰਦ ਹੋ ਗਈ ਹੈ, ਹੈਲੋ ਦੇ ਸੀਮਨ ਦੀ ਹੈ, ਸਰਕਾਰੀ ਦੀ, ਤੀਹ ਬੀ ਵਾਲੇ ਦੀ, ਬਾਰਾਂ ਹਜ਼ਾਰ ਪਲੱਸ ਵਾਲੇ ਦੀ, ਤੇ ਆਪ ਇਹਦੇ ਪੇਪਰ ਦਾ ਲੱਗਿਆ ਹੋਇਆ ਏ ਬੀ ਐਸ ਵਾਲੇ ਦਾ, ਸੈਕਸਡ ਸੀਮਨ,
ਜੀ ਜੀ। ਅੱਛਾ, ਏ ਬੀ ਐਸ ਦੇ ਪੇਪਰ ਤੋਂ ਗੱਭਣਾ, ਪਹਿਲਾ ਸੂ।
ਸੈਕਸਡ ਤੋਂ ਗੱਭਣਾ ਪੇਪਰ ਵਾਲੇ ਨਾਰਮਲ।
ਠੀਕ ਹੈ, ਪਹਿਲਾ ਸੂਆ ਸੂਰੀ ਆ ਹੁਣ।
ਪਹਿਲਾ ਸੂਆ, ਦੋ ਦੰਦ ਆ ਬਾਈ ਢਿੱਲੋਂ, ਦਿਖਾ ਦਿੰਦੇ ਆ।
ਅੱਜ ਕੈ ਦਿਨ ਲੈਂਦੇ ਸੂਣ?
ਅੱਜ ਇਹਦੇ ਵੀਹ ਤਰੀਕ ਨੂੰ ਦਿਨ ਪੂਰੇ ਹੋਣੇ।
ਅੱਛਾ, ਵੀਹ ਤਰੀਕ ਨੂੰ ਅੱਜ ਇਹਦੇ ਦਿਨ ਪੂਰੇ ਆ।
ਹਾਂ, ਆਹ ਦੇਖ ਲੈ, ਕੱਚੀ ਖੀਰੀ ਹੈ, ਲਵ ਲਿਆ ਮੋਬਾਈਲ।
ਠੀਕ ਹੈ, ਦੋਗੇ ਦੰਦ ਕੱਢੀ ਵਾਲਿਆਂ ਨੇ। ਤੇ ਦੁੱਧ ਕਿੰਨਾ ਕੁ ਸੀ ਇਹਦੀ ਮਾਂ ਥੱਲੇ?
ਮਾਂ ਇਹਦੀ ਥੱਲੇ ਯਾਰ ਨਾਰਮਲ ਸੇਵਾ ਦੇ ਚੌਵੀ ਪੱਚੀ ਕਿਲੋ ਦੁੱਧ ਹੈਗਾ ਸੀ, ਬੜੀ ਆਪਣੇ ਕੋਲੇ ਖੜੀ ਹੈ।
ਅੱਛਾ, ਇਸੇ ਦੀ ਆ ਗਈ ਹੈ ਨਾ।
ਹਾਂ,
ਅੱਛਾ, ਕਾਲੀ ਵੈੜ ਦੇ ਪੇਟੋਂ ਪੈਦਾ ਹੋਈ ਆ। ਮੁੱਲ ਇਹਦਾ ਕੀ ਰੱਖਿਆ ਵੇਚਣ ਜਰਾ?
ਮੁੱਲ ਯਾਰ ਆਪਾਂ ਦੇਣ ਲੈਣੀ ਢਿੱਲੋਂ ਸੱਤਰ ਹਜ਼ਾਰ, ਉਹ ਵੀ ਵੀਹ ਦਿਨ ਕੱਚੀ ਆ, ਥੋੜਾ ਘਣਾ ਕਰ ਦਾਂਗੇ, ਉਹ ਵੀ ਤਾਂ ਵੇਚਦੇ ਆ, ਵੀਹ ਦਿਨ ਕੱਚੀ ਹੈ।
ਮਾਨਤਾਨ ਹੋ ਜਾਊਗਾ ਜੀ। ਤੋਰੀ ਬਾਹਰ ਨੂੰ। ਸੋ ਬ్రో ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਤੇ ਵੀਹ ਕੁ ਦਿਨ ਦੀ ਕੱਚੀ ਵਾਲੇ ਫਿੱਟ ਫਟ ਲੇਵਾ ਰੱਖੂਗੀ। ਰੇਟ ਸੱਤਰ ਹਜ਼ਾਰ ਕੀਤਾ ਬਾਈ ਨੇ, ਮੌਕੇ ਤੇ ਗੁੰਜਾਇਸ਼ ਹੋ ਜੋ। ਹੈਲੋ ਸੀਮਨ ਦੀ ਆਪ ਆ ਗਈ, ਏ ਬੀ ਐਸ ਦੇ ਪੇਪਰ ਦੇ ਸੈਕਸਡ ਸੀਮਨ ਤੋਂ ਗੱਭਣਾ, ਸੱਤਰ ਹਜ਼ਾਰ ਚੋਂ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ। ਤੇ ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਸੋਹਣੀ ਸਾਫ ਸੁਥਰੀ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਚੰਗੀ ਜਿੰਦ ਜਾਨ ਦੇ ਵਿੱਚ ਆ। ਪਿੰਡ ਫਰਵਾਹੀ ਮਲੇਰਕੋਟਲਾ ਦੇ ਨਜ਼ਦੀਕ ਇਹ ਪਿੰਡ ਪੈ ਗਿਆ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।